ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਰਾਏ ਸਾਹਿਬ ਦੇ ਦਰਬਾਰ ਤੇ ਆਇਆ ਜੀ ਅਹ ਰਾਏ ਸਾਹਿਬ ਦੇ ਮਜ਼ਾਰੇ ਤੇ ਮੈਂ ਮੇਨ ਗੇਟ ਕੋਲੋਂ ਦੇਖਦਾ ਕਿ ਇੱਕ ਬੀਬੀ ਬੜੀ ਨੌਜਵਾਨ ਭਿਖਾਰਨ ਬੈਠੀ ਆ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਆ ਦਿਖਾਓ ਜੀ, ਦਿਖਾਓ। ਖਲੋ ਜੀ, ਖਲੋ ਜੀ। ਭੀਖ ਮੰਗਦੇ ਆਪ ਲੋਕ? ਭੀਖ ਮੰਗਦੀ ਆ ਆ ਦਿਖਾਓ ਤੇ ਆਹ ਕਿੱਥੋਂ ਪੈਸੇ ਆਏ ਆ? ਪੈਸੇ ਕਿੱਥੋਂ ਆਏ ਸਾਡੇ ਕੋਲ?
ये सब पे है किराए के वास्ते किराए के वास्ते निकाले जा रहे किराए के वास्ते निकाले जा रहे घर।
ਹੈ ਜ਼ੋਰ ਨਾਲ ਬੋਲ, ਜ਼ੋਰ ਨਾਲ। ਮੈਂ ਭੀਖ ਮੰਗਦੀ, ਮੈਂ ਪੁੱਛਦਾ।
नहीं है कुछ सामान तो खाने पीने का लिए है बच्चों के वास्ते।
ਨਾ ਨਹੀਂ, ਪੈਸੇ ਕਿੱਥੋਂ ਆਉਂਦੇ? ਭੀਖ ਮੰਗਦੀ ਆ।
अरे नहीं, ये तो किराए के वास्ते है, किराए के पैसे।
ਕਿਰਾਏ ਵਾਸਤੇ ਤਾਂ ਆਪ ਨੂੰ ਪਤਾ ਨਹੀਂ ਕਿ ਭੀਖ ਮ- ਅਹ ਮੰਗਣਾ ਮਨਾ ਪੰਜਾਬ ਦੇ ਵਿੱਚ।
नहीं, मंगते नहीं है घर
ਤੂੰ ਨੌਜਵਾਨ ਆ ਮ- ਕਿਉਂ ਭੀਖ ਮੰਗਦੀ ਆ?
अरे बाबू जी मेला घूमने आए थे, मेले में जा रहे मेला घूमने आए थे।
ਹੈ ਬੋਲ ਜ਼ੋਰ ਨਾਲ। ਮੈਂ ਪੁਲਿਸ ਕੋਲ ਬੁਲਾਵਾਂ, ਤੈਨੂੰ ਚੱਕ ਕੇ ਅੰਦਰ ਦੇ ਦੇਣਾ ਉਹਨੇ।
नहीं बाबू जी हम मांगने नहीं आए
ਕਿਉਂ ਮੰਗਦੀ ਹੈ ਨੌਜਵਾਨ ਭੀਖ ਤੋਂ?
ठीक है
ਮ- ਮਸਲਾ ਕੀ, ਮਤਲਬ ਤੇਰਾ ਕੀ? ਭੀਖ ਕਹਾਂ ਦੇ ਰਹਿਣੇ ਵਾਲੇ ਆਪ ਲੋਗ ਹੈਂ?
दिल्ली के दिल्ली के।
ਦਿੱਲੀ ਜਾ ਕੇ ਭੀਖ ਮੰਗੋ, ਫਿਰ ਪੰਜਾਬ 'ਚ ਕਿਉਂ ਮੰਗਦੇ ਆ?
दिल्ली से तो हम घूमने आए थे।
ਘੁੰਮਣੇ ਆਏ ਆ? ਇਹ ਕੋਈ ਇਹ ਬਾਬੇ ਦਾ ਦਰਬਾਰ ਹੈ, ਕੋਈ ਪਿਕਨਿਕ ਏਰੀਆ ਵਾ?
बाबू जी हम तो पहली बार आए थे।
ਭੀਖ ਮੰਗਣੀ ਬੰਦ ਕਰ ਦੇ। ਜੇ ਤੈਨੂੰ ਮੈਂ ਜਰਾ ਕੁ ਨੂੰ ਦੇਖ ਲਿਆ ਨਾ ਹੁਣ 10 ਮਿੰਟ ਦੇ ਅੰਦਰ ਅੰਦਰ, ਵਗ ਜਾ ਇੱਥੋਂ, ਚੱਕ ਆਪਣਾ ਬੋਰੀ ਬਿਸਤਰਾ ਤੇ ਭੀਖ ਨਹੀਂ ਮੰਗਣੀ। ਤੂੰ ਹੱਟੀ ਕੱਟੀ ਨੌਜਵਾਨ ਹੈਗੇ, ਤੂੰ ਭੀਖ ਮੰਗਦੀ, ਤੈਨੂੰ ਸ਼ਰਮ ਨਹੀਂ ਆਉਂਦੀ? ਚੱਲ ਇੱਥੋਂ ਭੱਜ। ਇਹ ਜਾ ਰਹੀ ਹੈ ਜੀ। ਕੀ ਨਾਮ ਆ?
ਇੰਦਰ।
ਹੈ?
ਇੰਦਰ ਇੰਦਰ।
ਭੀਖ ਮੰਗਦਾ?
ਮੈਂ ਕਿਹਾ ਬਾਬਾ ਜੀ, ਬਾਬਾ ਤਾਂ ਹੀ ਮੰਗਦਾ ਬਾਬਾ ਮੈਂ
ਮ- ਮੰਗਦਾ ਕਿਉਂ ਮੰਗਦਾ?
ਮੈਂ ਅੱਲਾ ਚਾਰ ਬਾਬਾ ਜੀ, ਹੁਣ ਕੀ ਕਰ ਸਕਦੀ ਹੈ ਬਾਹਰ ਤੁਰ ਨਹੀਂ ਆਉਂਦਾ ਬਾਬਾ ਖੜ ਕੇ ਤੇ ਬਿਨਾਂ ਡੰਡੇ ਤੁਰ ਸਕਦਾ ਬਾਬਾ
ਤੁਰ ਨਹੀਂ ਹੁੰਦਾ? ਖੜ ਕੇ ਦਿਖਾ ਤਾ ਮੈਨੂੰ। ਖੜ ਕੇ ਦਿਖਾ। ਖੜ ਕੇ ਦਿਖਾ, ਖੜ ਕੇ ਦਿਖਾ। ਖੜ, ਉੱਠ ਕੇ ਖੜਾ ਹੋ।
ਅੱਬਾ ਜੀ, ਬਾਬਾ ਜੀ ਦੇਖ ਲਓ
ਇਹ ਤਾਂ ਇੰਨੀ ਲੱਤਾਂ ਤਾਂ ਕੋਈ ਆਪਣਾ ਕੰਮ ਵੀ ਕਰ ਸਕਦਾ।
ਬਾਬਾ ਜੀ, ਕੰਮ ਬਾਂਹ ਮੇਰੀ ਕੰਮ ਨਹੀਂ ਕਰਦੀ ਬਾਬਾ ਜੀ।
ਕਿੱਥੇ ਦੇ ਰਹਿਣ ਵਾਲਾ?
ਮੈਂ ਕਨੈਲ ਰਹਿਣੇ ਵਾਲਾ ਬਾਬਾ ਜੀ, ਕਨੈਲ ਕਨੈਲ ਉਹ ਗੜ੍ਹ ਸ਼ੰਕਰ ਦੇ ਕੋਲ ਹੈ।
ਕਨੈਲ ਗਣੀ? ਪੰਜਾਬੀ ਆ?
ਹਾਂਜੀ ਬਾਬਾ ਜੀ।
ਪੰਜਾਬੀ ਦਾ ਭੀਖ ਮੰਗਦੇ ਨਹੀਂ, ਇਹਨੂੰ ਕੀ ਲੋੜ ਪੈ ਗਈ?
ਹੁਣ ਬਾਬਾ ਮੇਰੀ ਬਾਂਹ ਨਹੀਂ ਕੰਮ ਕਰਦੀ ਬਾਬਾ, ਪੈਰ ਨਹੀਂ ਕੰਮ ਕਰਦਾ, ਬੱਚੇ ਆ ਛੋਟੇ
ਜੇ ਤੇਰਾ ਇਲਾਜ ਕਰਾਇਆ ਜਾਵੇ, ਕਰਾਉਣ ਨੂੰ ਤਿਆਰ, ਮੈਂ ਭੀਖ ਛੱਡ ਦੂੰ।
ਹਾਂ, ਛੱਡ ਦੋ ਬਾਬਾ ਜੀ।
ਕੋਈ ਨਹੀਂ, ਤੈਨੂੰ ਮਿਲਦੇ ਆ।
ਠੀਕ ਹੈ ਬਾਬਾ ਜੀ।